ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਟਾਈਮ ਬਾਅਦ ਆਪਾਂ ਮਿਲੇ ਹਾਂ, ਤਿੰਨ ਮਹੀਨੇ ਹੋ ਗਏ ਚੈਨਲ ਬੰਦ ਹੋਏ ਨੂੰ, ਪਰ ਫਿਲਹਾਲ ਚੈਨਲ ਖੁੱਲ੍ਹ ਗਿਆ। ਅੱਜ ਦੀ ਜਿਹੜੀ ਸਟੋਰੀ ਆ ਨਾ ਬਾਈ, ਮੈਂ ਕਹਿੰਦਾ ਵੀ ਇੱਕ ਐਸੇ ਬੰਦੇ ਦੀ ਹੈ। ਦੁਨੀਆ ਵਿੱਚ ਨਸ਼ੇ ਬਹੁਤ ਦੇਖੇ ਹੋਣਗੇ ਤੁਸੀਂ, ਕੋਈ ਸਮੈਕ ਕਰਦਾ, ਕੋਈ ਸੁੱਖਾ, ਕੋਈ ਸ਼ਰਾਬ। ਜਿਹੜਾ ਇਸ ਬੰਦੇ ਨੂੰ ਨਸ਼ਾ ਲੱਗਿਆ ਨਾ, ਇਹ ਨਸ਼ਾ ਦੁਨੀਆ ਤੇ ਮੈਂ ਕਹਿੰਦਾ ਕਿਸੇ ਨੂੰ ਲੱਗੇ ਨਾ। ਕਿਸੇ ਦਾ ਨਸ਼ਾ, ਕਿਸੇ ਬੰਦੇ ਦਾ ਨਸ਼ਾ, ਕਿਸੇ ਔਰਤ ਦਾ ਨਸ਼ਾ, ਕਿਸੇ ਸ਼ਖਸ ਦਾ ਨਸ਼ਾ, ਕਿਸੇ ਇਨਸਾਨ ਦਾ ਨਸ਼ਾ। ਇਸ ਬੰਦੇ ਨੂੰ ਲੱਗਦਾ ਕਿਸੇ ਇਨਸਾਨ ਦਾ ਨਸ਼ਾ, ਤੇ ਐਸਾ ਨਸ਼ਾ ਲੱਗਦਾ ਕਿ ਸਾਰਾ ਟੱਬਰ ਕਰਜ਼ਾਈ ਕਰ ਦਿੰਦਾ ਤੇ ਐਂਡ ਆਫ ਦਾ ਡੇ ਸਾਰਾ ਟੱਬਰ ਮਾਰ ਦਿੰਦਾ। ਓ ਮਾਈ ਗॉड, ਮਤਲਬ ਕਹਾਣੀ ਸੁਣੋਗੇ ਤਾਂ ਹੁਣ ਕਹਾਣੀਆਂ ਇਦਾਂ ਹੀ ਆਉਣਗੀਆਂ। ਤਿੰਨ ਮਹੀਨੇ ਆਪਾਂ ਦੂਰ ਰਹੇ ਹਾਂ ਸਾਰੇ, ਤਿੰਨ ਮਹੀਨੇ ਸਟੋਰੀ ਨਹੀਂ ਪਾਈ ਕਿਉਂਕਿ, ਪਰ ਹੁਣ ਸਟੋਰੀਆਂ ਇਦਾਂ ਹੀ ਖਤਰਨਾਕ ਆਉਣਗੀਆਂ ਬਹੁਤ ਜ਼ਿਆਦਾ। ਕਹਾਣੀ ਫਲੋਰੀਡਾ ਦੀ, ਇੱਕ ਪਰਿਵਾਰ ਜਿਹਦੇ ਵਿੱਚ ਦੋ ਮੀਆਂ ਬੀਬੀ ਰਹਿੰਦੇ ਹੁੰਦੇ ਨੇ। ਮੀਆਂ ਬੀਬੀ ਦੇ ਤਿੰਨ ਜਵਾਕ ਹੁੰਦੇ ਆ, ਜਿਨ੍ਹਾਂ ਵਿੱਚੋਂ ਤਿੰਨੇ ਜਵਾਕ ਉਹ ਉਹਨਾਂ ਨੇ ਅਡਾਪਟ ਕੀਤੇ ਹੁੰਦੇ ਆ, ਉਹਨਾਂ ਦੇ ਆਪਣੇ ਜਵਾਕ ਨਹੀਂ ਹੁੰਦੇ ਉਹ। ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾ ਹੁੰਦਾ ਜਿਹੜਾ ਸਭ ਤੋਂ ਵੱਡਾ ਹੁੰਦਾ ਜੇਸਨ, ਦੂਜੇ ਨੰਬਰ ਤੇ ਕੋੜੀ, ਤੀਜੇ ਨੰਬਰ ਤੇ ਹੁੰਦਾ ਗ੍ਰਾਂਟ। ਇਹ ਤਿੰਨ ਜਵਾਕ ਹੁੰਦੇ ਆ। ਜਿਹੜਾ ਪਹਿਲੇ ਨੰਬਰ ਤੇ ਹੁੰਦਾ ਵੱਡਾ, ਪਰਿਵਾਰ ਦਾ ਮਾਹੌਲ ਕਿੱਦਾਂ ਦਾ ਹੁੰਦਾ? ਪਰਿਵਾਰ ਅਮੀਰ ਹੁੰਦਾ, ਚੰਗਾ ਘਰ-ਬਾਰ ਹੁੰਦਾ, ਗੱਡੀਆਂ, ਘੋੜੇ, ਚੰਗਾ ਸਾਰਾ ਕੁਛ ਐ ਘੈਂਟ ਗੱਲਬਾਤ ਹੁੰਦੀ ਆ। ਤੇ ਪਰ ਪਰਿਵਾਰ ਜਿਹੜਾ ਬਾਪੂ ਹੁੰਦਾ ਸਟ੍ਰਿਕਟ ਬਹੁਤ ਹੁੰਦਾ। ਉਹਦੇ ਕਰਕੇ ਕੀ ਹੁੰਦਾ, ਜਿਹੜਾ ਵੱਡਾ ਮੁੰਡਾ ਉਹ ਘਰ ਛੱਡ ਜਾਂਦਾ। ਉੱਨੀ ਸਾਲਾਂ ਦਾ ਹੁੰਦਾ, ਆਪਦਾ ਬਾਹਰ ਜਾ ਕੇ ਆਪਦਾ ਕੰਮ ਕਾਰ ਕਰਦਾ, ਆਪਦੀ ਫੈਮਿਲੀ ਬਣਾ ਲੈਂਦਾ, ਬਿਜ਼ਨਸ ਖੜ੍ਹਾ ਕਰਦਾ। ਉਹ ਕਹਿੰਦਾ ਮੈਂ ਕਿਉਂ ਝੱਲਾਂ ਗੱਲ ਗੱਲ ਤੇ ਗੈਟ ਆਊਟ, ਗੱਲ ਗੱਲ ਤੇ। ਕਹਿੰਦਾ ਨਹੀਂ ਬਈ, ਆਪਾਂ ਨੂੰ ਨਹੀਂ ਚਾਹੀਦਾ ਇੱਦਾਂ ਦਾ ਘਰ। ਸਾਰਾ ਪਰਿਵਾਰ ਮਿਲ ਜੁਲ ਕੇ ਰਹਿੰਦਾ ਹੁੰਦਾ, ਪਰ ਵੱਡਾ ਮੁੰਡਾ ਅਲੱਗ ਹੋ ਜਾਂਦਾ, ਜਿਹੜਾ ਕਿ ਅਡਾਪਟੀ। ਤਿੰਨੇ ਮੁੰਡੇ ਹੀ ਉਹਨਾਂ ਨੇ ਗੋਦ ਲਏ ਹੁੰਦੇ ਆ, ਪਰ ਵੱਡਾ ਮੁੰਡਾ ਘਰੋਂ ਚਲਾ ਜਾਂਦਾ। ਜਿਹੜਾ ਮੁੰਡੇ ਦਾ ਪਿਓ ਹੁੰਦਾ ਜੌਬ ਕਰਦਾ ਹੁੰਦਾ। ਚਲੋ ਦੋਨੇ ਮੁੰਡੇ ਰਹਿ ਜਾਂਦੇ ਪਿੱਛੇ, ਕੋੜੀ ਤੇ ਗ੍ਰਾਂਟ, ਦੋਨੇ ਰਲ ਮਿਲ ਕੇ ਰਹਿੰਦੇ ਆ, ਖੇਡਦੇ ਆ ਇਕੱਠੇ। ਇੱਕ ਪਰਿਵਾਰ ਦੀ ਖਾਸੀਅਤ ਹੁੰਦੀ ਆ ਕਿ ਪਰਿਵਾਰ ਦੇ ਕੋਲੇ ਗੰਨ ਹੁੰਦੀਆਂ ਨੇ ਸਾਰੇ ਟੱਬਰ ਕੋਲੇ, ਕਿਉਂਕਿ ਅਮਰੀਕਾ ਦੇ ਵਿੱਚ ਗੰਨ ਰੱਖਣੀ ਇੱਕ ਨਾਰਮਲ ਜਿਹੀ ਗੱਲ ਆ। ਗੰਨ ਹੋਣ ਦੇ ਕਰਕੇ ਕਰਕੇ ਵੀ ਇਕੱਠੇ ਰਹਿੰਦੇ ਨੇ ਕੋੜੀ ਤੇ ਕੋੜੀ ਤੇ ਗ੍ਰਾਂਟ। ਹਰੇਕ ਥਾਂ ਜਾਣਾ ਗ੍ਰਾਂਟ ਨੇ, ਕੋੜੀ ਨੇ ਨਾਲ ਜਾਣਾ। ਕੋੜੀ ਦੂਜੇ ਨੰਬਰ ਤੇ ਆ, ਗ੍ਰਾਂਟ ਆ ਲਾਸਟ। ਸਕੂਲ ਦੇ ਵਿੱਚ ਇਕੱਠੇ ਪੜ੍ਹਨਾ, ਪਰ ਇਹ ਵੀ ਗੱਲ ਹੁੰਦੀ ਹੈ ਵੀ ਸਾਰੇ ਕਿਤੇ ਕੋੜੀ ਆਪਦੇ ਦੋਸਤਾਂ ਮਿੱਤਰਾਂ 'ਚ ਹੁਣ ਗ੍ਰਾਂਟ ਨੂੰ ਲਿਜਾ ਨਹੀਂ ਸਕਦਾ। ਇਹਦੇ ਕਰਕੇ ਕੀ ਹੁੰਦਾ, ਗ੍ਰਾਂਟ ਇਕੱਲਾ ਰਹਿ ਜਾਂਦਾ। ਇਕੱਲਾ ਰਹਿਣ ਦੇ ਕਰਕੇ ਉਹ ਥੋੜ੍ਹਾ ਲੋਨਲੀਨੈਸ ਫੀਲ ਕਰਦਾ ਹਨਾ, ਇਕੱਲਾ ਗੇਮ ਖੇਡੀਆਂ ਜਾਣੀਆਂ, ਇਹੀ ਕਰੀ ਜਾਣਾ ਹਨਾ। ਦੋ ਹਜ਼ਾਰ ਅਠਾਰਾਂ ਆ ਜਾਂਦਾ, ਜਿਹੜਾ ਕੋੜੀ ਹੁੰਦਾ ਉਹ ਵੀ ਕੰਮ ਕਰਨ ਲੱਗ ਜਾਂਦਾ। ਜਿਹੜਾ ਗ੍ਰਾਂਟ ਹੁੰਦਾ ਹਸਪਤਾਲ 'ਚ ਨੌਕਰੀ ਕਰਦਾ, ਉੱਥੇ ਚੋਰੀ ਕਰਦਾ ਫੜਿਆ ਜਾਂਦਾ। ਚੋਰੀ ਕਰਦਾ ਟੀਕੇ ਚੋਰੀ ਕਰ ਲੈਂਦਾ, ਜਿਹੜੇ ਬੇਹੋਸ਼ੀ ਵਾਲੇ ਟੀਕੇ ਹੁੰਦੇ ਉਹ ਚੋਰੀ ਕਰ ਲੈਂਦਾ। ਪਰ ਬਾਅਦ ਦੇ ਵਿੱਚ ਚਲੋ ਉਹ ਉਹਨੂੰ ਬਰੀ ਕਰ ਦਿੱਤਾ ਜਾਂਦਾ, ਪੁਲਿਸ ਕੇਸ ਵੀ ਹੋ ਜਾਂਦਾ, ਛੱਡ ਦਿੰਦੇ ਨੇ। ਪਰ ਉਹਦਾ ਕੋਈ ਜੌਬ ਛੁੱਟ ਜਾਂਦੀ ਹੈ, ਘਰੇ ਆ ਜਾਂਦਾ। ਵੱਡੇ ਹੋ ਜਾਂਦੇ ਦੋਨੇ ਬੱਚੇ, ਕਿਤੇ ਨਾ ਕਿਤੇ ਘਰ ਦੇ ਵਿੱਚ ਵੱਡੇ ਜਵਾਕ ਹਨਾ, ਐਡੇ ਐਡੇ ਜਵਾਕ, ਸਾਰਾ ਟੱਬਰ। ਅਮਰੀਕਾ ਕੈਨੇਡਾ ਵਿੱਚ ਬੱਚਾ ਅਠਾਰਾਂ ਸਾਲ ਤੋਂ ਬਾਅਦ ਆਪਦੀ ਜੌਬ ਕਰਦਾ, ਪਰ ਇਹ ਦੋਨੇ ਜਵਾਕ ਮਾਂ-ਬਾਪ ਤੇ ਨਿਰਭਰ ਹੁੰਦੇ ਆ। ਕੰਮ ਕਰਨਾ, ਘਰ ਦੇ ਵਿੱਚ ਮਾਹੌਲ ਉਵੇਂ ਰਿਹਾ ਨਹੀਂ ਪਹਿਲਾਂ ਵਾਲਾ ਹਨਾ, ਕਿਉਂਕਿ ਸਾਰੇ ਮਾਂ-ਬਾਪ ਨੂੰ ਕੰਮ ਕਰਨਾ ਪੈਣਾ ਉਹਨਾਂ ਲਈ, ਉਹਨਾਂ ਉਹ ਕੰਮ ਨਹੀਂ ਕਰਦੇ ਸੀ, ਘਰੇ ਵਿਹਲੇ ਸੀਗੇ। ਸੋ ਇਹ ਚੀਜ਼ ਕਿਤੇ ਨਾ ਕਿਤੇ ਪਰਿਵਾਰ ਦੇ ਵਿੱਚ ਮਾਹੌਲ ਚੰਗਾ ਨਹੀਂ ਬਣ ਰਿਹਾ ਸੀ, ਮਤਲਬ ਪਰਿਵਾਰ ਦੇ ਵਿੱਚ ਮਾਹੌਲ ਉਵੇਂ ਗੱਲ ਨਹੀਂ ਬਣ ਰਹੀ ਸੀਗੀ। ਸੋ ਉਹਨਾਂ ਨੇ ਕੀਤਾ ਵੀ ਉਹ ਕਹਿੰਦੇ ਵੀ ਇੱਦਾਂ ਲੋਟ ਨਹੀਂ ਆਉਣਾ, ਲੜਾਈ ਝਗੜਾ ਹੋਣ ਲੱਗ ਗਿਆ ਤੇ ਇਹ ਗ੍ਰਾਂਟ ਘਰੇ ਵਿਹਲਾ, ਗੇਮਾਂ ਖੇਡੀਆਂ ਜਾਣੀਆਂ। ਇੱਥੇ ਗ੍ਰਾਂਟ, ਇੱਥੇ ਮਾੜਾ ਸਮਾਂ ਸ਼ੁਰੂ ਹੁੰਦਾ ਗ੍ਰਾਂਟ ਦਾ। ਗ੍ਰਾਂਟ ਇੱਕ ਵੈਬਸਾਈਟ ਤੇ ਜਾਂਦਾ ਜਿੱਥੇ ਇਹਨੂੰ ਕੁੜੀ ਮਿਲਦੀ ਆ ਜਿਹਨੂੰ ਕਿ ਸਿਲਵੀਆ ਨਾਂ ਦੀ ਕਮੀ, ਜਿਹੜੇ ਕਿ ਬੁਲਗਾਰੀਆ ਦੀ ਹੁੰਦੀ ਆ, ਇਹਦੇ ਨਾਲ ਇਹਨੂੰ ਪਿਆਰ ਹੋ ਜਾਂਦਾ। ਇਹ ਵੈਬਸਾਈਟ ਤੇ ਇਹ ਬੰਦਾ ਉਸ ਕੁੜੀ ਨੂੰ ਮਨਚਾਹੀ ਹਰਕਤਾਂ ਕਰਨ ਨੂੰ ਕਹਿੰਦਾ, ਗੱਲਾਂ ਕਰਨ ਨੂੰ ਕਹਿੰਦਾ, ਉਹਦੇ ਇਹ ਪੈਸੇ ਪੇ ਕਰਦਾ ਦਿਨ ਦੇ, ਘੰਟਿਆਂ ਦੇ, ਮਤਲਬ ਸੌ ਡਾਲਰ ਲਾ ਲਓ ਫੋਰ ਐਗਜ਼ਾਮਪਲ, ਇਹ ਇਹਨੂੰ ਦਸ ਡਾਲਰ ਦਿੰਦਾ ਘੰਟੇ ਦੇ। ਹੌਲੀ ਹੌਲੀ ਇਹ ਚੀਜ਼ ਵੱਧਦੀ ਗਈ, ਲਗਭਗ ਵੀ ਇਹ ਬੰਦਾ ਪੱਚੀ ਕੁ ਹਜ਼ਾਰ ਰੁਪਈਆ ਇੰਡੀਆ ਦਾ, ਮੰਨ ਲਓ ਚਾਰ ਸੌ ਡਾਲਰ ਇਹ ਚਾਰ ਪੰਜ ਘੰਟਿਆਂ ਦੇ ਪੇ ਕਰਦਾ ਉਹਨੂੰ। ਇਹ ਪੈਸੇ ਦਿੰਦਾ, ਪੈਸੇ ਆਉਂਦੇ ਕਿੱਥੋਂ? ਜੌਬ ਤਾਂ ਕਰਦਾ ਨਹੀਂ ਸੀ ਇਹ, ਇਹ ਮਾਂ-ਬਾਪ ਦੇ ਕ੍ਰੈਡਿਟ ਕਾਰਡ ਚੋਰੀ ਕਰਨ ਲੱਗ ਜਾਂਦਾ, ਉੱਥੋਂ ਪੈਸੇ ਦੇਣ ਲੱਗ ਜਾਂਦਾ ਇਸ ਔਰਤ ਨੂੰ। ਇਹਦੇ ਨਾਲ ਗੱਲਾਂ ਕਰਦਾ, ਇਹਦਾ ਫੈਨ ਇੰਨਾ ਇਸ ਕਦਰ ਤੱਕ ਇਹਦਾ ਪਾਗਲ ਹੋ ਜਾਂਦਾ ਵੀ ਇਹ ਤਾਂ ਸਾਰਾ ਰਾਤ ਬੈਠੀ ਜਾਣਾ, ਇਹ ਤਾਂ ਸਾਰੀ ਰਾਤ ਇਹਨੇ ਗੱਲਾਂ ਕਰੀ ਜਾਣੀਆਂ, ਇਹਨੂੰ ਜਿਵੇਂ ਇਹ ਇਹਨੂੰ ਕਹੀ ਜਾਂਦਾ ਉਵੇਂ ਕਰੀ ਜਾਂਦੀ ਹੈ ਨਾ, ਇਹ ਜਿਹੜੀਆਂ ਮਰਜ਼ੀ ਗੱਲਾਂ ਕਰਨੀਆਂ, ਜੋ ਮਰਜ਼ੀ ਇਹਦਾ ਜੀਅ ਕਰਦਾ ਹਨਾ। ਮਾਂ-ਬਾਪ ਨੂੰ ਹਜੇ ਪਤਾ ਨਹੀਂ ਲੱਗ ਰਿਹਾ ਸੀਗਾ। ਇੰਨੇ ਟਾਈਮਾਂ ਵਿੱਚ ਜਿਹੜਾ ਛੋਟਾ ਭਰਾ ਸੀ ਕੋੜੀ, ਉਹ ਕਹਿੰਦਾ ਵੀ ਆਪਾਂ ਟੂਰ ਤੇ ਜਾ ਕੇ ਆਉਂਦੇ ਹਾਂ ਵੱਡੇ ਬਾਈ। ਜਵਾਕ ਉਹ ਭਰਾ ਨੂੰ ਕਹਿੰਦਾ ਵੀ ਮੈਂ ਆਪਾਂ ਟੂਰ ਤੇ ਚੱਲਦੇ ਹਾਂ ਜਾਪਾਨ। ਕਹਿੰਦਾ ਚੱਲ ਚੱਲੀਏ। ਜਾਪਾਨ ਚੱਲ ਜਾਂਦਾ, ਨਾਲ ਇਹਨਾਂ ਦੇ ਬੰਦਾ ਹੁੰਦਾ ਕਿ ਜਰੀਕੋ। ਇੱਕ ਮਤਲਬ ਦੋ ਤਿੰਨ ਦਿਨ ਘੁੰਮਦੇ ਨੇ, ਇੱਕ ਦਿਨ ਇਹ ਕਹਿੰਦਾ ਮੈਂ ਤਾਂ ਨਹੀਂ ਜਾਣਾ, ਤੁਸੀਂ ਚਲੇ ਜਾਓ। ਅੱਗ ਤਾਂ ਲੱਗੀ ਹੁੰਦੀ ਇਹਦੇ ਨਾਲ ਗੱਲ ਕਰਨ ਦੀ ਕੁੜੀ ਨਾਲ, ਉਹ ਨਾਲ ਦੇ ਚਲੇ ਜਾਂਦੇ ਆ। ਇਹ ਬੰਦਾ ਵੈਬਸਾਈਟ ਖੋਲ੍ਹਦਾ, ਵਾਈਫਾਈ ਦੇਖਦਾ ਤੇ ਉਹਦੇ ਨਾਲ ਗੱਲਾਂ ਤੇ ਲੱਗ ਜਾਂਦਾ। ਜਰੀਕੋ ਦਾ ਇਹ ਕ੍ਰੈਡਿਟ ਕਾਰਡ ਯੂਜ਼ ਕਰ ਲੈਂਦਾ, ਪੈਸੇ ਉਹ ਚੋਂ ਕੱਢਦਾ, ਜਰੀਕੋ ਚੀਜ਼ ਨੋਟ ਕਰ ਲੈਂਦਾ। ਇਹ ਚੀਜ਼ ਨੂੰ ਦੱਸਦਾ ਭਰਾ ਨੂੰ, ਕੋੜੀ ਨੂੰ, ਕੋੜੀ ਦੱਸਦਾ ਤੇ ਪਿਓ ਨੂੰ। ਪਿਓ ਕਹਿੰਦਾ ਮੇਰੇ ਅਕਾਊਂਟ 'ਚ ਵੀ ਬਹੁਤ ਪੈਸੇ ਕੱਟੇ ਜਾ ਰਹੇ ਨੇ। ਫਿਰ ਸਾਰੀ ਗੱਲ ਸਾਹਮਣੇ ਆਉਂਦੀ ਵੀ ਬੰਦਾ ਕਿਸੇ ਔਰਤ ਨਾਲ ਗੱਲ ਕਰ ਰਿਹਾ, ਉਹਨੂੰ ਇਹ ਪੈਸੇ ਪੇ ਕਰ ਰਿਹਾ, ਉਹਦੇ ਕਰਕੇ ਇਹ ਜਰੀਕੋ ਦੇ ਵੀ ਕਰਜ਼ਾਈ ਕਰਤਾ, ਜਰੀਕੋ ਦੇ ਪੈਸੇ ਦੇਣੇ ਪੈਣਗੇ ਤੇ ਮਾਂ-ਬਾਪ ਨੂੰ ਕਰਜ਼ਾਈ ਕਰਤਾ। ਕਰਜ਼ਾਈ ਦੱਸਦਾ ਕਿੰਨਾ ਕੀਤਾ, ਸਿਰਾ ਹੀ ਕਰਾਤਾ। ਹੁਣ ਇਹ ਕੁਝ ਡਰੱਗ ਐਡੀਸ਼ਨ ਤਾਂ ਹੈ ਨਹੀਂ ਸੀ, ਡਰੱਗ ਐਡਿਕਸ਼ਨ ਤਾਂ ਹੈ ਨਹੀਂ ਸੀ, ਇਹ ਇੱਕ ਔਰਤ ਦਾ ਨਸ਼ਾ ਸੀ, ਕਿਸੇ ਇਨਸਾਨ ਦਾ ਨਸ਼ਾ ਸੀ। ਉਹਨੂੰ ਛਡਾਉਣਾ ਕਿਵੇਂ ਸੀ, I don't know. ਮਾਂ-ਬਾਪ ਲਾਪਾ ਕਰਦੇ ਘਰੇ ਆਉਂਦੇ ਦੀ ਤਾਂ ਬੰਦਾ ਘਰ ਛੱਡ ਜਾਂਦਾ, ਕਹਿੰਦਾ ਮੈਂ ਚੱਲਿਆ, ਬੋਰੀ ਬਿਸਤਰਾ ਪੈਕ ਕਰਦਾ, ਘਰੋਂ ਚਲਾ ਜਾਂਦਾ। ਮਾਂ ਨੂੰ ਫਿਕਰ ਉਹੀ, ਮਾਂ ਮਾਵਾਂ ਤੁਹਾਨੂੰ ਪਤਾ ਹੀ ਹੁੰਦਾ।
ਪੁਲਿਸ ਨੂੰ ਕਾਲ ਕਰਦੇ, ਕਹਿੰਦੇ ਮੁੰਡਾ ਘਰ ਛੱਡ ਗਿਆ ਭਾਈ, ਹੈਲਪ ਕਰੋ। ਉਹ ਕਹਿੰਦੇ ਵੀ ਕੋਈ ਗੱਲ ਨਹੀਂ। ਉੱਨੀ ਦਸੰਬਰ ਨੂੰ ਇਹ ਘਰ ਛੱਡਦਾ ਤੇ ਜਾ ਕੇ ਆਂਟੀ ਦੇ ਘਰੇ ਰਹਿਣ ਲੱਗ ਜਾਂਦਾ, ਮਤਲਬ ਕੋਈ ਚਾਚੀ ਤਾਈ ਹੋਣੀ ਆ। ਕਹਿੰਦਾ ਵੀ ਮੈਂ ਘਰੋਂ ਘੁੰਮਣ ਫਿਰਨ ਆਇਆ, ਉੱਥੇ ਰਹਿਣ ਲੱਗ ਜਾਂਦਾ। ਉਹਦੀ ਮਾਂ ਬਾਪ ਨੂੰ ਪੁੱਛਦੇ ਨਹੀਂ ਵੀ ਮੁੰਡਾ ਇੱਥੇ ਆਇਆ ਹੋਇਆ। ਉੱਥੇ ਰਹਿਣ ਲੱਗ ਜਾਂਦਾ, ਦਿਨੇ ਸੁੱਤਾ, ਰਾਤ ਨੂੰ ਜਾਗਦਾ। ਰਾਤ ਨੂੰ ਉਹੀ ਓਲੀਵੀਆ ਨਾਂ ਕੀ ਇਹਦਾ ਨਾਂ, ਸਲੀਵੀਆ, ਹਾਂ ਸਿਲਵੀਆ, ਸਿਲਵੀਆ ਨਾਲ ਗੱਲਾਂ ਬਾਤਾਂ ਕਰਦਾ। ਇੱਥੇ ਆਂਟੀ ਦਾ ਕ੍ਰੈਡਿਟ ਕਾਰਡ ਚੋਰੀ ਕਰ ਲੈਂਦਾ, ਉਹਦਾ ਬੈਂਕ ਅਕਾਊਂਟ ਵੀ ਹੈਕ ਕਰ ਲੈਂਦਾ। ਲਗਭਗ ਪੰਜਾਹ ਹਜ਼ਾਰ ਡਾਲਰ ਆਂਟੀ ਦੇ ਅਕਾਊਂਟ ਤੋਂ ਚੱਕ ਦਿੰਦਾ। ਆਂਟੀ ਦੇਖਦੀ ਆ ਵੀ ਟ੍ਰਾਂਜੈਕਸ਼ਨਾਂ ਕਿਹਦੀਆਂ ਹੋਈਆਂ ਨੇ, ਵੀ ਕੀ ਗੱਲਬਾਤ ਹੋਈ ਆ। ਫੇਰ ਪਤਾ ਲੱਗਦਾ ਵੀ ਗੜਬੜ ਹੋ ਗਈ। ਇੱਥੇ ਆ ਕੇ ਪਤਾ ਲੱਗਦਾ ਵੀ ਸਾਰੇ ਪਰਿਵਾਰ ਨੂੰ ਇਸ ਬੰਦੇ ਨੇ ਕਰਜ਼ਾਈ ਕਰਤਾ ਹੁੰਦਾ। ਸਾਰੇ ਪਰਿਵਾਰ ਨੂੰ ਲਗਭਗ ਡੇਢ ਲੱਖ ਡਾਲਰ ਦੇ ਕਰਜ਼ੇ ਥੱਲੇ ਹੁੰਦਾ ਸਾਰਾ ਪਰਿਵਾਰ। ਕ੍ਰੈਡਿਟ ਕਾਰਡ ਇੰਨੇ ਯੂਜ਼ ਕੀਤੇ ਹੁੰਦੇ ਨੇ ਤੇ ਆਂਟੀ ਦਾ ਪੰਜਾਹ ਹਜ਼ਾਰ ਦਾ ਲਗਭਗ ਦੋ ਲੱਖ ਦਾ ਕਰਜ਼ਾ ਇਸ ਬੰਦੇ ਨੇ ਚੜ੍ਹਾਤਾ ਇੱਕ ਔਰਤ ਕਰਕੇ। ਪਰ ਸਮਝਦਾ ਨਹੀਂ, ਘਰੇ ਆਉਂਦਾ ਹੋਰ ਗਾਲਾਂ ਪੈਂਦੀਆਂ ਨੇ। ਫਿਰ ਇਹਨੂੰ ਕਹਿੰਦੇ ਵੀ ਐਂ ਤਾਂ ਲੋਟ ਨਹੀਂ ਆਉਣਾ, ਇਹਨੂੰ ਕਿਸੇ ਰਿਹਾਬ ਸੈਂਟਰ ਛੱਡ ਦੇ। ਪਰ ਰਿਹਾਬ ਸੈਂਟਰ ਹੁੰਦਾ ਨਸ਼ਿਆਂ ਲਈ, ਨਾ ਕਿ ਕਿਸੇ ਬੰਦੇ ਦਾ ਹੁੰਦਾ ਨਾ। ਉਹ ਕਹਿੰਦੇ ਫਿਰ ਵੀ ਸੰਪਰਕ ਕਰਦੇ ਆ। ਰਿਹਾਬ ਸੈਂਟਰ ਵਾਲੇ ਕਹਿੰਦੇ ਵੀ ਅਸੀਂ ਵੀ ਭਾਈ ਨਸ਼ਾ ਛਡਾਉਂਦੇ ਆ, ਵੀ ਕੋਈ ਨਸ਼ਾ ਕਰਦਾ, ਕੋਈ ਡਰੱਗ ਲੈਂਦਾ, ਵੀ ਹੁਣ ਬੰਦੇ ਦਾ ਨਸ਼ਾ ਥੋੜ੍ਹੀ ਛਡਾਵਾਂਗੇ। ਪਰ ਫਿਰ ਵੀ ਇਸ ਬੰਦੇ ਨੂੰ ਭਰਤੀ ਕਰ ਲੈਂਦੇ ਨੇ ਜੀ। ਇਸ ਬੰਦੇ ਨੂੰ ਕਹਿੰਦੇ ਵੀ ਅਸੀਂ ਭਾਈ ਪੈਸੇ ਲਵਾਂਗੇ ਚੰਗੇ, ਮਤਲਬ ਸੱਠ ਦਿਨਾਂ ਦੇ ਪੰਦਰਾਂ ਹਜ਼ਾਰ ਡਾਲਰ ਲੈ ਕੇ ਇਹਨਾਂ ਨੂੰ ਭਰਤੀ ਕਰਾਤਾ। ਉੱਥੇ ਇਹਨਾਂ ਨੇ ਕੁਛ ਨਹੀਂ ਯੂਜ਼ ਕਰਨਾ ਹੁੰਦਾ, ਲੈਪਟਾਪ ਕੁਛ ਨਹੀਂ। ਉਹ ਤੋਂ ਬਾਅਦ ਜਦੋਂ ਪਰਿਵਾਰ ਇਹਦਾ ਲੈਪਟਾਪ ਦੇਖਦਾ, ਇਹ ਰਿਹਾਬ ਸੈਂਟਰ ਚਲਾ ਜਾਂਦਾ। ਪਰਿਵਾਰ ਦੇਖਦਾ ਵੀ ਇਦਾਂ ਕਰਕੇ ਕਿਸੇ ਔਰਤ ਦੇ ਚੱਕਰ 'ਚ ਪਿਆ। ਫਿਰ ਉਹ ਕੁੜੀ ਨੂੰ ਕਹਿੰਦੇ ਨੇ ਭਾਈ ਇਹ ਵੱਡਾ ਬੁੱਢਾ ਘਰ ਦਾ ਨਹੀਂ ਹੈਗਾ। ਉਹਨੂੰ ਗੱਪ ਮਾਰੇ ਹੁੰਦੇ ਨੇ ਜਨਾਨੀ ਨੂੰ ਵੀ ਮੇਰੇ ਤਾਂ ਬੜੇ ਤਕੜੇ ਅਸਤਬਲ ਬਣੇ ਨੇ, ਮੇਰਾ ਤਾਂ ਚੰਗਾ ਘਰ-ਬਾਰ ਆ, ਗੱਡੀਆਂ ਨੇ। ਉਹ ਕਹਿੰਦੇ ਐਕਚੁਅਲ ਦੇ ਵਿੱਚ ਇਹ ਨੰਗ ਹੋ ਚੁੱਕੀ ਆ, ਸਾਨੂੰ ਵੀ ਕਰਜ਼ੇ ਡੋਬ ਚੁੱਕੀ ਆ, ਇੱਕ ਆਮ ਪਰਿਵਾਰ ਤੋਂ ਆ, ਕਿਉਂ ਇਹਦੇ ਚੱਕਰਾਂ 'ਚ ਪਈਆਂ, ਕਿਉਂ ਪੈਸੇ ਖਰਾਬ ਕਰ ਰਹੀਆਂ। ਉਹ ਉਸ ਗੱਲ ਸਮਝਦੇ ਨਹੀਂ, ਉਹਨੂੰ ਪੈਸੇ ਬਣ ਰਹੇ ਚੰਗੇ। ਚਲੋ ਜੀ ਚੱਲਦੋ ਚਲਾਉਂਦਾ, ਚਲੋ ਜੀ ਦੋ ਵੀਕ ਲੰਘ ਜਾਂਦੇ ਆ ਉਸ ਰਿਹੈਬ ਸੈਂਟਰ ਦੇ ਵਿੱਚ। ਉਹ ਤੋਂ ਬਾਅਦ ਇਹ ਮੰਗ ਕਰਦਾ, ਇਹਨਾਂ ਨੂੰ ਕਹਿੰਦਾ ਵੀ ਮੈਂ ਠੀਕ ਆ, ਮੈਨੂੰ ਜਾਣ ਦਿਓ। ਕਹਿੰਦੇ ਚੱਲ ਜਾ ਠੀਕ ਆ ਤੂੰ। ਘਰੇ ਆ ਜਾਂਦਾ। ਘਰੇ ਸ਼ਰਤ ਹੁੰਦੀ ਹੈ ਵੀ ਕੁਛ ਨਹੀਂ ਯੂਜ਼ ਕਰਨਾ, ਪਰ ਫਿਰ ਵੀ ਮਾਵਾਂ ਇਹਨੂੰ ਕਹਿੰਦੇ ਵੀ ਤੂੰ ਚੱਲ ਟਵਿੱਟਰ ਯੂਜ਼ ਕਰ ਲੈ। ਟਵਿੱਟਰ ਤੋਂ ਇਹ ਸਿਲਵੀਆ ਨਾਲ ਫਿਰ ਕਨੈਕਟ ਹੋ ਜਾਂਦਾ, ਫਿਰ ਪੈਸੇ ਯੂਜ਼ ਕਰਨ ਲੱਗ ਜਾਂਦਾ। ਚਲੋ ਜੀ ਚਲੋ ਚਲਾਉਂਦੇ, ਆਖਿਰਕਾਰ ਉਹ ਦਿਨ ਆਉਂਦਾ, ਕੋਡੀ ਹੁੰਦਾ ਜਿਹੜਾ ਉਹਦਾ ਜਿਹੜਾ ਸਾਥੀ ਹੁੰਦਾ, ਉਹ ਫੋਨ ਕਰਦਾ ਪੁਲਿਸ ਨੂੰ, ਕਹਿੰਦਾ ਵੀ ਕੋਡੀ ਕੰਮ ਤੇ ਨਹੀਂ ਆਇਆ, ਇੱਦਾਂ ਹੋਇਆ ਨਹੀਂ ਕਦੇ ਨਾਰਮਲ, ਫੋਨ ਚੱਕ ਨਹੀਂ ਰਿਹਾ, ਪਰਿਵਾਰ ਦਾ ਕੋਈ ਮੈਂਬਰ ਫੋਨ ਨਹੀਂ ਚੱਕ ਰਿਹਾ। ਪੁਲਿਸ ਤਹਿਕੀਕਾਤ ਕਰਦੀ ਆ, ਪੁਲਿਸ ਘਰੇ ਪਹੁੰਚਦੀ ਆ, ਘਰੇ ਜਾ ਕੇ ਦੇਖਦੀ ਆ ਵੀ ਘਰ ਦਾ ਬਾਰ ਬੰਦ ਹੁੰਦਾ। ਦੇਖਦੀ ਆ ਵੀ ਗੇਟ ਖੋਲ੍ਹਦੀ ਆ ਤਾਂ ਸਭ ਤੋਂ ਪਹਿਲਾਂ ਕੋਡੀ ਦਾ ਡੈਡੀ ਡਿੱਗਿਆ ਪਿਆ ਹੁੰਦਾ, ਜਿਹਦੇ ਕਿ ਗੋਲੀਆਂ ਮਾਰੀਆਂ ਗਈਆਂ ਹੁੰਦੀਆਂ ਨੇ। ਉਹਦਾ ਬੈਗ ਕੋਲੇ ਪਿਆ ਹੁੰਦਾ ਲਹੂ ਲਹਾਨ।
ਦੂਜੇ ਕਮਰੇ ਦੇ ਵਿੱਚ ਕੋੜੀ, ਜਿਹਦੇ ਲਗਭਗ ਦੋ ਗੋਲੀਆਂ ਮਾਰੀਆਂ ਗਈਆਂ ਹੁੰਦੀਆਂ ਨੇ, ਉਹ ਵੀ ਡਿੱਗਿਆ ਪਿਆ ਹੁੰਦਾ। ਤੀਜੇ ਨੰਬਰ 'ਚ ਕੋੜੀ ਦੀ ਮਾਂ, ਜਿਹੜੀ ਕਿ ਡੈਸਕ ਤੇ ਹੀ ਪਈ ਹੁੰਦੀ ਆ, ਉਹਦੀ ਵੀ ਗੋਲੀ ਮਾਰੀ ਗਈ ਹੁੰਦੀ ਆ। ਚੌਥੇ ਨੰਬਰ ਤੇ ਗ੍ਰਾਂਟ ਮਿਸਿੰਗ ਹੁੰਦਾ। ਫੋਨ ਟਰੇਸ ਕੀਤਾ ਜਾਂਦਾ, ਗ੍ਰਾਂਟ ਇੱਕ ਹੋਟਲ ਦੇ ਵਿੱਚ ਹੁੰਦਾ। ਹੋਟਲ ਦੇ ਵਿੱਚ ਪੁਲਿਸ ਪਹੁੰਚਦੀ ਆ। ਉਹ ਸਾਰਾ ਸੀਨ ਤੁਸੀਂ ਦੇਖ ਸਕਦੇ ਹੋ ਫੋਟੋਆਂ ਨਾ। ਪੁਲਿਸ ਜਾ ਕੇ ਦੇਖਦੀ ਗ੍ਰਾਂਟ, ਜਦੋਂ ਪੁਲਿਸ ਜਾਂਦੀ ਹੈ, ਗ੍ਰਾਂਟ ਕਹਿੰਦਾ ਮੈਂ ਕਿਸੇ ਨੂੰ ਨਹੀਂ ਮਾਰਿਆ, ਮੈਨੂੰ ਨਾ ਫੜੋ, ਇਦਾਂ ਕਰੋ। ਉਹ ਕਹਿੰਦੇ ਵੀ ਤੈਨੂੰ ਤਾਂ ਕੋਈ ਸਵਾਲ ਪੁੱਛੇ ਨਹੀਂ ਕਾਕਾ, ਹਜੇ ਤੂੰ ਪਹਿਲਾਂ ਹੀ ਮੰਨੀ ਜਾਂਦਾ। ਪੁਲਿਸ ਫੜ ਲੈਂਦੀ ਹੈ। ਸੱਤ ਘੰਟਿਆਂ ਦੀ ਪੁੱਛਗਿੱਛ ਹੁੰਦੀ ਹੈ ਉਹ ਤੋਂ, ਉਹਦੇ ਵਿੱਚ ਕੁਝ ਨਹੀਂ ਪਤਾ ਲੱਗਦਾ। ਉਹ ਕਹਿੰਦਾ ਵੀ ਕੋੜੀ ਨੇ ਮੈਨੂੰ ਫੋਨ ਕੀਤਾ ਸੀ ਵੀ ਮੈਂ ਤੰਗ ਆ ਪਰਿਵਾਰ ਤੋਂ, ਕੋੜੀ ਨੇ ਸਾਰਿਆਂ ਨੂੰ ਮਾਰ ਕੇ ਆਤਮ ਹੱਤਿਆ ਕੀਤੀ ਆ। ਪੁਲਿਸ ਕਹਿੰਦੇ ਠੀਕ ਆ, ਹੋ ਗਿਆ ਹੋਊਗਾ। ਇਹ ਤੋਂ ਬਾਅਦ ਜਿਹੜਾ ਸਭ ਤੋਂ ਪਹਿਲਾ ਭਰਾ ਜੇਸਨ, ਜੇਸਨ ਜੇਸਨ ਹੀ ਹੁੰਦਾ ਸਭ ਤੋਂ ਪਹਿਲਾ ਭਰਾ, ਹਾਂਜੀ, ਉਹ ਆਉਂਦਾ ਜਿਹੜਾ ਪਹਿਲੀ ਪਹਿਲੀ ਪਰਿਵਾਰ ਚੋਂ ਅੱਡ ਗਿਆ ਹੁੰਦਾ, ਉਹ ਆ ਜਾਂਦਾ ਇਹਨੂੰ ਮਿਲਣ। ਕਹਿੰਦਾ ਵੀ ਦੇਖ ਲੈ ਜੇ ਤੂੰ ਮਾਰੇ ਦੱਸ ਦੇ, ਇਹ ਨਾ ਹੋਵੇ ਕੱਲ੍ਹ ਨੂੰ ਫਰਕ ਪੈ ਜੇ। ਕਹਿੰਦਾ ਨਹੀਂ, ਮੈਂ ਨਹੀਂ ਮਾਰਿਆ ਕਿਸੇ ਨੂੰ ਵੀ। ਚਲੋ ਜੀ ਠੀਕ ਆ। ਪੁਲਿਸ ਫਿਰ ਪੁੱਛਤਾਛ ਕਰਦੀ ਆ ਤਾਂ ਇਹ ਪਤਾ ਲੱਗਦਾ ਵੀ ਜਿਹੜੇ ਕੋੜੀ ਤੇ ਗੋਲੀ ਮਾਰੀ ਹੁੰਦੀ ਤਿੰਨ ਫੁੱਟ ਤੋਂ ਮਾਰੀ ਹੁੰਦੀ ਆ। ਪਰ ਉਹ ਕਹਿੰਦੇ ਵੀ ਜੇ ਬੰਦਾ ਆਤਮ ਹੱਤਿਆ ਕਰੂ ਤਿੰਨ ਫੁੱਟ ਤੋਂ ਗੋਲੀ ਕਿਵੇਂ ਮਾਰੂਗਾ? ਸਾਰੇ ਪ੍ਰੂਫ ਸਾਰਾ ਕੁਝ ਇਕੱਠਾ ਕਰ ਲਿਆ ਜਾਂਦਾ, ਪਤਾ ਲੱਗਦਾ ਵੀ ਇਸ ਬੰਦੇ ਨੇ ਹੀ ਕਤਲ ਕੀਤਾ ਇੱਕ ਔਰਤ ਦੇ। ਇਹਨੇ ਛੇ ਮਤਲਬ ਛੇ ਪੇਜਾਂ ਦਾ ਇੱਕ ਲੈਟਰ ਲਿਖਿਆ ਉਸ ਸਲੀਵੀਆ ਨੂੰ, ਉਸ ਔਰਤ ਨੂੰ, ਆਹ ਕੁੜੀ ਨੂੰ। ਇਸ ਕੁੜੀ ਪਿੱਛੇ ਇੰਨਾ ਪਾਗਲ ਹੋ ਗਿਆ ਹੁੰਦਾ ਵੀ ਇਹ ਕਿਸੇ ਕੋਈ ਚੀਜ਼ ਨਹੀਂ ਦੇਖ ਰਿਹਾ ਹੁੰਦਾ। ਇੰਨਾ ਪਾਗਲ ਬੰਦਾ ਹੋ ਗਿਆ ਹੁੰਦਾ ਵੀ ਕੁਛ ਨਹੀਂ ਦੇਖ ਰਿਹਾ ਹੁੰਦਾ। ਇੰਨਾ ਕਰਜ਼ਾਈ ਕਰਤਾ ਪਰਿਵਾਰ ਨੂੰ, ਪਰਿਵਾਰ ਸਾਰਾ ਮਾਰਤਾ ਉਸ ਔਰਤ ਪਿੱਛੇ ਕਿ ਉਹ ਵਿੱਚ ਅੜਚਨ ਆ ਰਹੇ ਆ। ਪਰ ਮੰਨਦਾ ਫਿਰ ਵੀ ਨਹੀਂ, ਕੋੜੀ ਦੇ ਸਿਰ ਲਾਈ ਜਾਂਦਾ। ਪਰ ਪੁਲਿਸ ਸਾਰਾ ਕੁਝ ਦੇਖਦੀ ਆ ਤਾਂ ਬੰਦਾ ਪਤਾ ਲੱਗਦਾ ਵੀ ਇਸੇ ਬੰਦੇ ਨੇ ਮਾਰੇ ਨੇ। ਇਸ ਬੰਦੇ ਨੂੰ ਕੋਰਟ ਦੇ ਵਿੱਚ ਲਿਆ ਜਾਂਦਾ, ਸਾਹਮਣੇ ਉਹ ਭਰਾ ਵੀ ਹੁੰਦਾ, ਮੰਨਦਾ ਫਿਰ ਵੀ ਨਹੀਂ, ਕੋਈ ਖੌਫ ਨਹੀਂ। ਪਰ ਜਦੋਂ ਇਸ ਨੂੰ ਇਹਦੀ ਗਰਲਫ੍ਰੈਂਡ ਦੀਆਂ ਫੋਟੋਆਂ ਦਿਖਾਈ ਜਾਂਦੀਆਂ ਤਾਂ ਮੂੰਹ ਉੱਡ ਜਾਂਦਾ ਇਹਦਾ। ਉਸ ਗਰਲਫ੍ਰੈਂਡ ਨੂੰ ਵੀ ਲਿਆ ਜਾਂਦਾ। ਉਹ ਗਰਲਫ੍ਰੈਂਡ ਨੂੰ ਕੋਈ ਫਰਕ ਨਹੀਂ, ਪੈਸੇ ਬਣਦੇ ਆ। ਇਹ ਬੰਦਾ ਇੰਨਾ ਕੁ ਉਹਦੇ ਪਿੱਛੇ ਕਰੇਜੀ, ਇਸ ਬੰਦੇ ਨੂੰ ਲਾਈਫ ਟਾਈਮ ਇਨ ਪ੍ਰਿਜ਼ਨ, ਮਤਲਬ ਮੌਤ ਦੀ ਸਜ਼ਾ ਨਹੀਂ ਦਿੱਤੀ ਜਾਂਦੀ, ਪਰ ਲਾਈਫ ਟਾਈਮ ਇਨ ਪ੍ਰਿਜ਼ਨ ਮਤਲਬ ਸਾਰੀ ਉਮਰ ਇਹਨੇ ਜੇਲ੍ਹ ਸੜਨਾ, ਸਾਰੀ ਉਮਰ ਕੋਈ ਬੇਲ ਨਹੀਂ। ਪਰ ਹੁਣ ਪਤਾ ਲੱਗਿਆ ਇਹ ਬੰਦਾ ਜੇਲ੍ਹ ਚੋਂ ਵੀ ਉਸ ਕੁੜੀ ਨਾਲ ਗੱਲ ਕਰਦਾ। ਇਹ ਕਹਾਣੀ ਸੀਗੀ ਫਲੋਰੀਡਾ ਦੇ ਪਰਿਵਾਰ ਦੀ, ਜਦੋਂ ਇੱਕ ਬੰਦੇ ਨੂੰ ਇੱਕ ਇਨਸਾਨ ਦਾ ਨਸ਼ਾ ਲੱਗ ਜਾਂਦਾ। ਵੈਸੇ ਵੀ ਮੈਂ ਕਹਿਣਾ ਇੱਕ ਚੀਜ਼ ਦੇਖੀ ਆ ਵੀ ਨਸ਼ਾ ਸਾਰਿਆਂ ਨਾਲੋਂ ਮਾੜਾ ਜਿਹੜਾ ਨਾ ਕਿਸੇ ਇਨਸਾਨ ਦਾ ਹੋਣਾ। ਦਾਰੂ ਸਮੈਕ ਮੇਰੇ ਖਿਆਲ ਛੱਡ ਦਿੰਦਾ ਬੰਦਾ, ਪਰ ਕਿਸੇ ਜੇ ਕਿਸੇ ਨੂੰ ਦਿਮਾਗ 'ਚ ਕੋਈ ਬੰਦਾ ਵੜ ਜੇ ਨਾ, ਕੋਈ ਔਰਤ ਵੜ ਜੇ ਕੋਈ, ਉਹ ਕੱਢਣੀ ਬਹੁਤ ਔਖੀ ਆ। ਸੋ ਇਸ ਨਸ਼ੇ ਤੋਂ ਬਚਿਓ, ਕਿਸੇ ਇਨਸਾਨ ਨਾਲ ਲਗਾਵ ਨਾ ਕਰਿਓ, ਮੈਂ ਇਹੀ ਕਹਿਣਾ। ਮਿਲਦੇ ਹਾਂ ਕਿਸੇ ਹੋਰ ਸਟੋਰੀ ਵਿੱਚ। ਪੇਂਡੂ ਕਨੇਡੀਅਨ ਦੀ ਜੇ ਤੁਸੀਂ ਵੀਡੀਓ ਦੇਖ ਲਈ ਆ, ਸ਼ੇਅਰ ਕਰ ਦਿਓ ਮਿੱਤਰੋ। ਓਕੇ, ਮੈਂ ਅਗਲੀ ਵੀਡੀਓ ਬਣਾਉਂਗਾ ਵੀ Facebook ਪੇਜ ਨੇ ਬੰਦ ਕਾਹਤੋਂ ਕਰਤਾ ਸੀ। ਤੁਸੀਂ ਵੀ ਉਹ ਗਲਤੀਆਂ ਨਾ ਕਰੋ ਜਿਹੜੀ ਮੈਂ ਕੀਤੀਆਂ ਨੇ। ਆਪਣਾ Facebook ਪੇਜ ਨੇ ਤਿੰਨ ਮਹੀਨੇ ਆਪਣਾ ਪੇਜ ਬੰਦ ਕੀਤਾ, ਘੱਟੋ ਘੱਟ ਤਿੰਨ ਮਹੀਨੇ ਬਾਅਦ ਆਏ ਆ। ਆਸ ਕਰਦਾ ਤੁਸੀਂ ਬਹੁਤ ਮੈਸੇਜ ਕੀਤੇ ਸੀਗੇ, ਕਿਉਂਕਿ ਸਟੋਰੀ ਵੀ ਤਾਂ ਪੰਜਾਹ ਹਜ਼ਾਰ ਹੁੰਦਾ, ਵੀਡੀਓ ਦਾ ਵਿਊ ਤਿੰਨ ਹਜ਼ਾਰ ਹੀ ਹੁੰਦਾ, ਪਰ ਫਿਰ ਵੀ ਤੁਹਾਡੇ ਮੈਸੇਜ ਹਰ ਦਿਨ ਰੋਜ਼ ਆਉਂਦੇ ਆ ਵੀ ਵੀਰੇ ਸਟੋਰੀ ਨਹੀਂ ਪਾ ਰਿਹਾ ਤੂੰ।
ਸੋ ਇਸੇ ਕਰਕੇ ਨਹੀਂ ਪਾ ਰਹੇ ਸੀ ਵੀ ਆਪਣਾ ਪੇਜ ਬੰਦ ਹੋ ਗਿਆ ਸੀ ਮਹਾਰਾਜ। ਸੋ ਆਸ ਕਰਦਾ ਤੁਹਾਨੂੰ ਸਟੋਰੀ ਬਹੁਤ ਪਸੰਦ ਆਈ ਹੋਣੀ ਆ। ਮਿਲਦੇ ਹਾਂ ਕਿਸੇ ਹੋਰ ਸਟੋਰੀ ਦੇ ਵਿੱਚ। ਧੰਨਵਾਦ ਬਹੁਤ ਬਹੁਤ ਪਿਆਰ ਦੇਣ ਦੇ ਲਈ, ਸ਼ੁਕਰੀਆ। ਮਿਲਦੇ ਹਾਂ।